ਸਿੱਖ ਪੰਥ ਦੀ ਚੜ੍ਹਦੀ ਕਲਾ ਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਕਮੇਟੀ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਰਤੀ ਦੀ ਰਹਿਨਮਾਈ, ਯੋਗ ਰਹਿਨਮਾਈ ਕੀਤੀ ਗਈ। ਉਸ ਤੋਂ ਬਾਅਦ ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਨੇ ਅੱਜ ਪ੍ਰਧਾਨ ਦੀ ਚੋਣ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸਿੱਖ ਸ਼ਖਸੀਅਤ ਨੇ, ਬਹੁਤ ਵੱਡਾ ਨਾਮ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਅੱਜ ਪ੍ਰਧਾਨ ਬਣੇ ਨੇ ਤੇ ਇੱਧਰ ਸੰਗਤਾਂ ਪਟਿਆਲੇ ਤੋਂ ਆਈਆਂ ਨੇ, ਗੱਲਬਾਤ ਕਰਦੇ ਆ ਵੀ ਅੱਜ ਦਾ ਦਿਨ ਹੈ ਜਿਹੜਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ, ਕੀ ਅਕਾਲੀ ਦਲ ਦੀ ਹੁਣ ਚੜ੍ਹਦੀ ਕਲਾ ਹੋਵੇਗੀ? ਬਾਬਾ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੰਮੇ ਸਮੇਂ ਤੋਂ ਅਕਾਲੀ ਦਲ ਜਿਹੜਾ ਟਰੈਕ ਤੋਂ ਉਤਰਿਆ ਹੋਇਆ ਸੀ ਤੇ ਹੁਣ ਕੀ ਲੱਗਦਾ ਵੀ ਪਟੜੀ ਤੇ ਗੱਡੀ ਚੜ੍ਹ ਜੂਗੀ?
ਬਾਈ ਜੀ, ਪਹਿਲਾਂ ਤਾਂ ਮੈਂ ਸਾਰੇ ਹੀ ਅਕਾਲੀ ਦਲ ਪਾਰਟੀ ਤੇ ਕੌਮ ਨੂੰ ਵਧਾਈ ਦਿੰਦਾ ਜੀ, ਜਿਹੜੇ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬੀਬਾ ਸਤਵੰਤ ਕੌਰ ਜੀ ਨੂੰ ਪ੍ਰਧਾਨ ਚੁਣਿਆ। ਦੋਵੇਂ ਸ਼ਖਸੀਅਤਾਂ ਬਹੁਤ ਹੀ ਚੜ੍ਹਦੀ ਕਲਾ, ਪੜ੍ਹੀਆਂ ਲਿਖੀਆਂ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੇਖੀਏ ਤਾਂ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ, ਸੂਝਵਾਨ, ਧਾਰਮਿਕ, PhD ਇਤਿਹਾਸ 'ਚ ਸਭ ਕੁਝ, ਤੇ ਸਭ ਤੋਂ ਵੱਡੀ ਗੱਲ ਸਾਡੇ ਤਖਤ ਦੇ ਜਥੇਦਾਰ ਜੀ ਰਹੇ ਨੇ।
ਜੀ।
ਤੇ ਬੀਬਾ ਸਤਵਿੰਦਰ ਕੌਰ ਜੀ ਨੂੰ ਵੇਖੀਏ ਤਾਂ ਉਹ ਬਹੁਤ ਹੀ ਵੱਡੇ ਸ਼ਹੀਦ, ਸਾਡੇ ਪੰਥ ਦੇ ਸਿਤਾਰੇ ਭਾਈ ਅਮਰੀਕ ਸਿੰਘ ਜੀ ਸ਼ਹੀਦ, ਉਹਨਾਂ ਦੇ ਸਪੁੱਤਰੀ ਨੇ।
ਜੀ
ਤੇ ਇਸ ਤੋਂ ਵੱਡੀ ਗੱਲ ਸਾਡੇ, ਮੈਂ ਕਿਹਾ ਵੀ ਪਾਰਟੀ ਵਾਸਤੇ ਜਾਂ ਕੌਮ ਵਾਸਤੇ ਨਹੀਂ ਹੋ ਸਕਦੀ ਕਿ ਦੋਵੇਂ ਸ਼ਖਸੀਅਤਾਂ ਹੀ ਸਾਨੂੰ ਐਸੀਆਂ ਮਿਲੀਆਂ ਨੇ ਜਿਹੜੀਆਂ ਇਸ ਪਾਰਟੀ ਨੂੰ ਤੇ ਕੌਮ ਨੂੰ ਇੱਕ ਨਵੀਂ ਦਿਸ਼ਾ ਵਿੱਚ ਲੈ ਕੇ ਜਾ ਸਕਦੀਆਂ ਨੇ, ਤੇ ਉਹ ਨਵੀਆਂ ਉਪਲਬਧੀਆਂ, ਜਿਹੜੀਆਂ ਕਮੀਆਂ ਪਿੱਛੇ ਸਾਡੇ ਤੋਂ ਸਿਆਸੀ ਜਾਂ ਧਾਰਮਿਕ ਹੋਈਆਂ, ਉਹਨਾਂ ਨੂੰ ਅੱਗੇ ਸੁਧਾਰਿਆ ਜਾ ਸਕਦਾ। ਬਹੁਤ ਖੁਸ਼ੀ ਦੀ ਗੱਲ ਹੈ ਜੀ।
ਜੀ। ਪਟਿਆਲੇ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਤੁਸੀਂ ਭਰਤੀ ਕੀਤੀ ਹੈ ਤੇ ਰਖੜਾ ਸਾਹਿਬ ਨੇ ਅਗਵਾਈ ਕੀਤੀ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਜੋਸ਼ ਸੀਗਾ ਨਵੇਂ ਅਕਾਲੀ ਦਲ ਨੂੰ ਲੈ ਕੇ?
ਬਹੁਤ ਵੱਡਾ ਜੋਸ਼ ਸੀ। ਲੋਕਾਂ ਨੇ ਬਦੋ ਬਦੀ ਆ ਕੇ ਆਪਣੇ ਆਪ ਡੈਲੀਗੇਟ ਵੀ ਕਾਪੀਆਂ ਲਈਆਂ ਵੀ ਸਾਨੂੰ ਦੋ, ਸਾਨੂੰ ਦੋ। ਭਾਜੀ ਗੁਰਮੁਖ ਸਿੰਘ ਖੇੜਕੀ, ਇੱਧਰ ਆਪਣੇ ਗੁਰਤੇਜ ਸਿੰਘ ਡੈਲੀਗੇਟ ਬਣੇ ਨੇ, ਆਪਣੇ ਵੜੈਚ ਸਾਹਿਬ, ਸਾਰੇ ਵੀਰ ਸਾਡੇ।
ਜੀ
ਲੋਕਾਂ ਨੇ ਮਤਲਬ ਵੀ ਸਾਨੂੰ ਕਿਸੇ ਨੂੰ ਕਹਿਣਾ ਨਹੀਂ ਪਿਆ, ਲੋਕਾਂ ਨੇ ਆਪ ਮੁਹਾਰੇ ਹੋ ਕੇ ਸਾਡੇ ਤੋਂ ਇਹ ਕਾਪੀਆਂ ਫੜੀਆਂ ਤੇ ਭਰੀਆਂ, ਔਰ ਕੋਈ ਵੀ ਗਲਤ ਨਹੀਂ, ਕੋਈ ਵੀ ਝੂਠੀ ਨਹੀਂ, ਕੱਲਾ ਕੱਲਾ ਆਧਾਰ ਕਾਰਡ, ਹਰ ਚੀਜ਼, ਸਾਰੀਆਂ ਕਾਪੀਆਂ ਸਹੀ ਭਰੀ ਗਈਆਂ, ਇੱਕ ਤੇ ਵੀ ਕਿੰਤੂ ਪਰੰਤੂ ਨਹੀਂ ਹੋਇਆ।
ਜੀ। ਜੀ
ਰਖੜਾ ਸਾਹਿਬ ਦੀ ਅਗਵਾਈ ਵਿੱਚ ਜਿੰਨੇ ਵੀ ਕਾਪੀਆਂ ਭਰੀਆਂ ਗਈਆਂ ਨੇ, ਉਹ ਸਾਰੀਆਂ ਇੱਥੇ ਪੰਜ ਮੈਂਬਰੀ ਕਮੇਟੀ ਨੇ ਪ੍ਰਵਾਨ ਕੀਤੀਆਂ ਨੇ, ਤੇ ਰਖੜਾ ਸਾਹਿਬ ਨੂੰ ਇਹ ਸ਼ਾਬਾਸ਼ੀ ਵੀ ਦਿੱਤੀ ਹੈ ਵੀ ਇੱਕ ਵੀ ਤੁਹਾਡੀ ਕਿਸੇ ਵੀ ਕਾਪੀ 'ਚ ਕੋਈ ਗੜਬੜ ਨਹੀਂ ਗੀ।
ਜੀ।
ਹਾਂ ਜੀ, Thank you.
ਗੱਲਬਾਤ ਲਈ ਸ਼ੁਕਰੀਆ। ਸਿੱਖ ਪੰਥ ਦੀ ਚੜ੍ਹਦੀ ਕਲਾ ਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ।
ਕਮੇਟੀ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਰਤੀ ਦੀ ਰਹਿਨੁਮਾਈ, ਯੋਗ ਰਹਿਨੁਮਾਈ ਕੀਤੀ ਗਈ। ਉਸ ਤੋਂ ਬਾਅਦ ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਨੇ ਅੱਜ ਪ੍ਰਧਾਨ ਦੀ ਚੋਣ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸਿੱਖ ਸ਼ਖਸੀਅਤ ਨੇ, ਬਹੁਤ ਵੱਡਾ ਨਾਮ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਅੱਜ ਪ੍ਰਧਾਨ ਬਣੇ ਨੇ। ਤੇ ਇੱਧਰ ਸੰਗਤਾਂ ਪਟਿਆਲੇ ਤੋਂ ਆਈਆਂ ਨੇ, ਗੱਲਬਾਤ ਕਰਦੇ ਆ ਵੀ ਅੱਜ ਦਾ ਦਿਨ ਹੈ ਜਿਹੜਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ, ਕੀ ਅਕਾਲੀ ਦਲ ਦੀ ਹੁਣ ਚੜ੍ਹਦੀ ਕਲਾ ਹੋਵੇਗੀ? ਬਾਬਾ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੰਮੇ ਸਮੇਂ ਤੋਂ ਅਕਾਲੀ ਦਲ ਜਿਹੜਾ ਟਰੈਕ ਤੋਂ ਉਤਰਿਆ ਹੋਇਆ ਸੀ, ਤੇ ਹੁਣ ਕੀ ਲੱਗਦਾ ਵੀ ਪਟੜੀ ਤੇ ਗੱਡੀ ਚੜ੍ਹ ਜੂਗੀ?
ਬਾਈ ਜੀ, ਪਹਿਲਾਂ ਤਾਂ ਮੈਂ ਸਾਰੇ ਹੀ ਅਕਾਲੀ ਦਲ ਪਾਰਟੀ ਤੇ ਕੌਮ ਨੂੰ ਵਧਾਈ ਦਿੰਦਾ ਜੀ, ਜਿਹੜੇ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬੀਬਾ ਸਤਵੰਤ ਕੌਰ ਜੀ ਨੂੰ ਪ੍ਰਧਾਨ ਚੁਣਿਆ। ਦੋਵੇਂ ਸ਼ਖਸੀਅਤਾਂ ਬਹੁਤ ਹੀ ਚੜ੍ਹਦੀ ਕਲਾ, ਪੜ੍ਹੀਆਂ ਲਿਖੀਆਂ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੇਖੀਏ ਤਾਂ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ, ਸੂਝਵਾਨ, ਧਾਰਮਿਕ, PhD ਇਤਿਹਾਸ 'ਚ ਸਭ ਕੁਝ, ਤੇ ਸਭ ਤੋਂ ਵੱਡੀ ਗੱਲ ਸਾਡੇ ਤਖਤ ਦੇ ਜਥੇਦਾਰ ਜੀ ਰਹੇ ਨੇ।
ਜੀ।
ਤੇ ਬੀਬਾ ਸਤਵਿੰਦਰ ਕੌਰ ਜੀ ਨੂੰ ਵੇਖੀਏ ਤਾਂ ਉਹ ਬਹੁਤ ਹੀ ਵੱਡੇ ਸ਼ਹੀਦ, ਸਾਡੇ ਪੰਥ ਦੇ ਸਿਤਾਰੇ ਭਾਈ ਅਮਰੀਕ ਸਿੰਘ ਜੀ ਸ਼ਹੀਦ, ਉਹਨਾਂ ਦੇ ਸੁਪੁੱਤਰੀ ਨੇ।
ਜੀ
ਤੇ ਇਸ ਤੋਂ ਵੱਡੀ ਗੱਲ ਸਾਡੇ, ਮੈਂ ਕਿਹਾ ਵੀ ਪਾਰਟੀ ਵਾਸਤੇ ਜਾਂ ਕੌਮ ਵਾਸਤੇ ਨਹੀਂ ਹੋ ਸਕਦੀ ਕਿ ਦੋਵੇਂ ਸ਼ਖਸੀਅਤਾਂ ਹੀ ਸਾਨੂੰ ਐਸੀਆਂ ਮਿਲੀਆਂ ਨੇ ਜਿਹੜੀਆਂ ਇਸ ਪਾਰਟੀ ਨੂੰ ਤੇ ਕੌਮ ਨੂੰ ਇੱਕ ਨਵੀਂ ਦਿਸ਼ਾ ਵਿੱਚ ਲੈ ਕੇ ਜਾ ਸਕਦੀਆਂ ਨੇ, ਤੇ ਉਹ ਨਵੀਆਂ ਉਪਲਬਧੀਆਂ, ਜਿਹੜੀਆਂ ਕਮੀਆਂ ਪਿੱਛੇ ਸਾਡੇ ਤੋਂ ਸਿਆਸੀ ਜਾਂ ਧਾਰਮਿਕ ਹੋਈਆਂ, ਉਹਨਾਂ ਨੂੰ ਅੱਗੇ ਸੁਧਾਰਿਆ ਜਾ ਸਕਦਾ। ਬਹੁਤ ਖੁਸ਼ੀ ਦੀ ਗੱਲ ਹੈ ਜੀ।
ਜੀ। ਪਟਿਆਲੇ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਤੁਸੀਂ ਭਰਤੀ ਕੀਤੀ ਹੈ ਤੇ ਰਖੜਾ ਸਾਹਿਬ ਨੇ ਅਗਵਾਈ ਕੀਤੀ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਜੋਸ਼ ਸੀਗਾ ਨਵੇਂ ਅਕਾਲੀ ਦਲ ਨੂੰ ਲੈ ਕੇ?
ਬਹੁਤ ਵੱਡਾ ਜੋਸ਼ ਸੀ। ਲੋਕਾਂ ਨੇ ਬਦੋ ਬਦੀ ਆ ਕੇ ਆਪਣੇ ਆਪ ਡੈਲੀਗੇਟ ਵੀ ਕਾਪੀਆਂ ਲਈਆਂ ਵੀ ਸਾਨੂੰ ਦੋ, ਸਾਨੂੰ ਦੋ। ਭਾਜੀ ਗੁਰਮੁਖ ਸਿੰਘ ਖੇੜਕੀ, ਇੱਧਰ ਆਪਣੇ ਗੁਰਤੇਜ ਸਿੰਘ ਡੈਲੀਗੇਟ ਬਣੇ ਨੇ, ਆਪਣੇ ਵੜੈਚ ਸਾਹਿਬ, ਸਾਰੇ ਵੀਰ ਸਾਡੇ।
ਜੀ
ਲੋਕਾਂ ਨੇ ਮਤਲਬ ਵੀ ਸਾਨੂੰ ਕਿਸੇ ਨੂੰ ਕਹਿਣਾ ਨਹੀਂ ਪਿਆ, ਲੋਕਾਂ ਨੇ ਆਪ ਮੁਹਾਰੇ ਹੋ ਕੇ ਸਾਡੇ ਤੋਂ ਇਹ ਕਾਪੀਆਂ ਫੜੀਆਂ ਤੇ ਭਰੀਆਂ, ਔਰ ਕੋਈ ਵੀ ਗਲਤ ਨਹੀਂ, ਕੋਈ ਵੀ ਝੂਠੀ ਨਹੀਂ, ਕੱਲਾ ਕੱਲਾ ਆਧਾਰ ਕਾਰਡ, ਹਰ ਚੀਜ਼, ਸਾਰੀਆਂ ਕਾਪੀਆਂ ਸਹੀ ਭਰੀ ਗਈਆਂ, ਇੱਕ ਤੇ ਵੀ ਕਿੰਤੂ ਪਰੰਤੂ ਨਹੀਂ ਹੋਇਆ।
ਜੀ ਜੀ
ਰਖੜਾ ਸਾਹਿਬ ਦੀ ਅਗਵਾਈ ਵਿੱਚ ਜਿੰਨੇ ਵੀ ਕਾਪੀਆਂ ਭਰੀਆਂ ਗਈਆਂ ਨੇ, ਉਹ ਸਾਰੀਆਂ ਇੱਥੇ ਪੰਜ ਮੈਂਬਰੀ ਕਮੇਟੀ ਨੇ ਪ੍ਰਵਾਨ ਕੀਤੀਆਂ ਨੇ, ਤੇ ਰਖੜਾ ਸਾਹਿਬ ਨੂੰ ਇਹ ਸ਼ਾਬਾਸ਼ੀ ਵੀ ਦਿੱਤੀ ਹੈ ਵੀ ਇੱਕ ਵੀ ਤੁਹਾਡੀ ਕਿਸੇ ਵੀ ਕਾਪੀ 'ਚ ਕੋਈ ਗੜਬੜ ਨਹੀਂ ਗੀ।
ਜੀ।
ਹਾਂ, Thank you.
ਗੱਲਬਾਤ ਕਲੀ ਸ਼ੁਕਰੀਆ।